ਵੈਸੇ ਕਾਲਜੇ ਠੰਡ ਪੈਂਦੀ ਆ ਵੀ ਸਾਡਾ ਜੇ ਚੱਜ ਦਾ ਹੋਇਆ ਤਾਂ ਇਹ ਵੀ ਲੈ ਕੇ ਚੱਲੋ। ਮਾਂ ਬਾਪ ਨੂੰ ਦੁੱਖ ਉਦੋਂ ਹੁੰਦਾ ਜਦੋਂ ਪੁੱਤ ਦੀ ਸਲੱਗ ਹੋਵੇ। ਨਾਲ ਮੈਂ ਆਇਆ, ਉਹ 125 ਕਿਲੋਮੀਟਰ ਤੋਂ ਤੁਹਾਡੇ ਨਾਲ ਆਇਆ, ਸਿਰਫ ਇੱਕ ਗੱਡੀ ਤੇ ਆਇਆ। ਇੱਕ ਸਾਡੇ ਨਾਲ ਸਾਡਾ ਭਰਾ ਇਲੈਕਸ਼ਨ ਕਰਕੇ ਗਨਮੈਨ ਆ, ਦੋ ਮੇਰੇ ਨਾਲ ਭਰਾ ਹੋਰ ਆਏ ਨੇ। ਅਸੀਂ ਜੇ ਕਿਸੇ ਦਾ ਮਾੜਾ ਕੀਤਾ ਹੁੰਦਾ, ਪਾਵਰ ਤੇ ਹੰਕਾਰ 'ਚ ਕਿਸੇ ਨੂੰ ਕੋਈ ਵੀ ਆਖੀ ਹੁੰਦੀ, ਲੋਕਾਂ ਦੇ ਸੱਚੇ ਝੂਠੇ ਪਰਚੇ ਕਰਾਏ ਹੁੰਦੇ, ਪਲਾਟਾਂ ਦੇ ਕਬਜ਼ੇ ਕਰਾਏ ਹੁੰਦੇ, ਲੜਾਈਆਂ। ਸਾਰਿਆਂ ਨੂੰ ਮੈਂ ਫਤਿਹ ਬੁਲਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੋਈ ਜ਼ਿਆਦਾ ਤੁਹਾਡੇ ਨਾਲ ਨਵੀਆਂ ਗੱਲਾਂ ਨਹੀਂ ਕਰੂੰਗਾ, ਉਹੀ ਆਪਾਂ ਸਾਰਾ ਦਿਨ ਆਪਾਂ ਸੁਣਦੇ ਰਹਿੰਦੇ ਹਾਂ, ਆਪਾਂ ਸਾਰਾ ਦਿਨ ਆਪਾਂ ਸੁਣਦੇ ਰਹਿੰਦੇ ਹਾਂ, ਉਹਨਾਂ ਦੇ ਦੋ ਚਾਰ ਗੱਲਾਂ ਮੈਂ ਤੁਹਾਡੇ ਨਾਲ ਕਰ ਦੂੰਗਾ। ਭਗਵੰਤ ਸਿੰਘ ਮਾਨ ਨੂੰ ਇਕੱਠਾਂ ਦੇ ਵਿੱਚ ਮਾੜਾ
ਤਾਂ ਅੱਜ 2 ਸਾਲਾਂ ਦੇ ਵਿੱਚ ਵਿੱਚ ਇਕੱਲਾ ਆਪਣੇ ਵਾਲੀ ਇਹ ਟੇਲ ਨਹੀਂ ਗੀ, ਜਿੰਨੇ ਵੀ ਸੂਏ ਸੀ ਸਾਰੇ ਪੱਕੇ ਕਰਕੇ ਟੇਲ ਤੱਕ ਪਹੁੰਚਾਤੇ। ਉਹ 'ਚ ਜਿੱਥੇ ਮੈਂ ਮਾਨ ਸਾਹਿਬ ਦਾ ਧੰਨਵਾਦ ਕਰਦਾ, ਉੱਥੇ ਮੇਰੇ ਤੋਂ ਪਹਿਲਾਂ ਮੰਤਰੀ ਜਿਹੜੇ ਜਲ ਸਰੋਤ ਮੰਤਰੀ ਸੀ ਗੁਰਮੀਤ ਸਿੰਘ ਮੀਤ ਹੇਅਰ, ਉਹਨਾਂ ਦਾ ਵੀ ਧੰਨਵਾਦ ਕਰਦਾ। ਮੈਂ ਉਹਨਾਂ ਨੂੰ ਨਾਲ ਲੈ ਲੈਂਦਾ ਸੀ ਵੀ ਤੁਹਾਡੇ ਨਾਨਕਿਆਂ ਵਾਲੇ ਪਾਣੀ ਤੋਂ ਬਿਨਾਂ ਮਰਦੇ ਆ, ਤੁਸੀਂ ਆ ਜਾਓ ਮੇਰੇ ਨਾਲ। ਉਹ ਕਹਿੰਦੇ ਬੇਫਿਕਰ ਹੋ ਜਾਓ, ਮਹਿਕਮਾ ਵੀ ਉਹਨਾਂ ਕੋਲੇ ਸੀਗਾ। ਇਸੇ ਕਰਕੇ ਆਪਣੇ ਸਾਰੇ ਪੈਸੇ ਆ ਕੇ ਉਹ ਸੂਏ ਬਣੇ। ਹੁਣ ਤੁਹਾਡੀ ਸਮੱਸਿਆ ਮੈਨੂੰ ਪਤਾ ਲੱਗੀ ਆ ਕਿ ਜਦੋਂ ਸੂਆ ਨਵਾਂ ਬਣਦਾ, ਉਹਦਾ ਇੱਕ ਲੈਵਲ ਚੈੱਕ ਹੁੰਦਾ ਵੀ ਪਾਣੀ ਚੱਲਦਾ ਕਿੱਥੇ ਆ। ਹੁਣ ਆਪਾਂ ਪਾਣੀ ਛੱਡ ਕੇ ਦੇਖ ਲਿਆ, ਜਿੱਥੇ ਪਾਣੀ ਦੇ ਲੈਵਲ ਚੱਲਦਾ, ਜਿਹੜੇ ਮੋਗੇ ਉੱਚੇ ਆ ਗਏ ਉਹਨਾਂ ਨੂੰ ਨੀਵੇਂ ਕਰਾਉਣਾ ਸਾਡੀ ਜ਼ਿੰਮੇਵਾਰੀ ਹੈ, ਕਿਉਂਕਿ ਹੁਣ ਪਾਣੀ ਦਾ ਜੇਈ ਨੂੰ, ਐਸਡੀਓ ਨੂੰ, ਐਕਸੀਅਨ ਨੂੰ ਪਤਾ ਲੱਗ ਗਿਆ ਵੀ ਪਾਣੀ ਇਸ ਲੈਵਲ ਤੇ ਚੱਲਦਾ। ਜਿਹੜਾ ਮੋਗਾ
ਬੰਦੇ ਸ਼ਰਤ ਲਾਉਣ ਵੀ ਉਹ ਮੋਗਾ ਕਦੇ ਵੀ ਨਹੀਂ ਹੱਲਦਾ।
ਕੋਈ ਨਾ ਜੀ, ਸਾਰਾ ਉਹਦੇ ਨਾਲ 5-10 ਦਿਨ ਮਰ ਜਾਣਗੇ। ਜਦੋਂ ਆਪਾਂ ਨੂੰ ਲੋੜ ਜੇ ਲੱਗਿਆ ਵੀ ਹੁਣ ਪਾਣੀ ਦੀ ਲੋੜ ਨਹੀਂ, 2-3 ਦਿਨ ਬੰਦ ਕਰਕੇ ਇਕੱਲੇ ਤੁਹਾਡੇ ਨਹੀਂ, ਜਿੱਥੇ ਜਿੱਥੇ ਵੀ ਜ਼ਰੂਰਤ ਆ ਉਹ ਮੋਗੇ ਅਸੀਂ ਨੀਵੇਂ ਕਰਕੇ ਸੈੱਟ ਕਰ ਦਾਂਗੇ। ਇਸ ਗੱਲ ਦੀ ਪਰਵਾਹ ਨਾ ਕਰੋ, ਕਿਉਂਕਿ ਪਤਾ ਲੱਗ ਗਿਆ ਕਿ ਪਾਣੀ ਕਿੱਥੇ ਚੱਲਦਾ। ਸੂਇਆਂ ਤੋਂ ਇਲਾਵਾ ਤੁਸੀਂ ਮੇਰੇ ਕੋਲੇ ਆਏ, ਕੰਮ ਹੈ ਛੋਟਾ ਪਰ ਪੂਰੇ
ਦਾ ਇਕੱਠ ਹੁੰਦਾ ਹੈ, ਅਕਾਲੀਆਂ ਦਾ ਇਕੱਠ ਹੁੰਦਾ ਹੈ ਵੀ ਭਗਵੰਤ ਸਿੰਘ ਮਾਨ ਬਹੁਤ ਮਾੜਾ। ਉਹਨਾਂ ਨੂੰ ਪੁੱਛਾਂ ਯਾਰ ਵੀ ਕੀ ਮਾੜਾ ਕਰਤਾ? ਜੇ ਅਸੀਂ ਕੁਝ ਨਹੀਂ ਕਰ ਸਕੇ ਤਾਂ ਅਸੀਂ ਕੁਝ ਦੋ ਵਾਅਦੇ ਨਹੀਂ ਪੂਰੇ ਕਰ ਸਕੇ। ਮਾੜਾ ਅਸੀਂ ਕਿਸ ਦਾ ਕੀ ਕਰਤਾ? ਮਾੜਾ ਅਸੀਂ ਇਹ ਕਰਤਾ ਵੀ ਜਿਹੜੇ ਪਹਿਲਾਂ ਰਾਤਾਂ ਨੂੰ ਔਖੇ ਹੁੰਦੇ ਸੀਗੇ ਪਾਣੀ ਲਾਉਂਦੇ, ਤੇ ਉਹ ਲਾਈਟ ਆਪਾਂ ਨੂੰ ਦਿਨੇ ਪੂਰੀ ਕਰਤੀ, ਵੀ ਆਹ ਕੰਮ ਮਾੜਾ ਕਰਤਾ। ਜਿਹੜੇ ਉਹਦੇ ਇਕੱਠਾਂ 'ਚ ਵੀ ਜਾ ਕੇ ਬੈਠਦੇ ਆ, ਜਿਹੜੇ ਜਿੱਤਦੇ ਆ ਵੀ ਹਾਂ ਮਾੜਾ ਕਰਤਾ।
ਵੀ ਬਦਲੋ ਸਰਕਾਰ ਨੂੰ। ਜਿਹੜੇ ਆਪਾਂ ਨੂੰ ਭੇਡਾਂ ਬੱਕਰੀਆਂ ਦੱਸਦੇ ਆ, ਆਪਾਂ ਨੂੰ ਝਾੜੂ ਦੀਆਂ ਭੇਡਾਂ ਜਾਂ ਭਗਵੰਤ ਮਾਨ ਦੀਆਂ ਭੇਡਾਂ ਦੱਸਦੇ ਆ ਵੀ ਅਸੀਂ ਆਹ ਮਾੜਾ ਕਰਤਾ, ਅਸੀਂ ਆਹ ਮਾੜਾ ਕਰਤਾ ਵੀ ਪਹਿਲਾਂ 2.5-2.5 ਲੱਖ ਜਵਾਕ ਪੰਜਾਬ ਦਾ ਬਾਹਰ ਤੁਰਿਆ ਜਾਂਦਾ ਸੀਗਾ, 2.5-2.5 ਲੱਖ ਬਾਹਰ ਤੁਰਿਆ ਜਾਂਦਾ ਸੀ ਤੇ 25-26 ਲੱਖ ਰੁਪਏ ਚਾਹੀਦਾ ਸੀ ਬਾਹਰ ਜਾਣ ਵਾਸਤੇ। ਤੇ ਆਪਣਾ ਜਿੰਨਾ ਇਕੱਠ ਬੈਠਾ, ਇਹ ਇਕੱਠ ਚੋਂ ਮੁਸ਼ਕਲ ਨਾਲ ਸ਼ਾਇਦ 5-7% ਪਰਿਵਾਰ ਹੋਣਗੇ ਜਿਹੜੇ ਸੌਖਾ 25 ਲੱਖ ਦਾ ਇੰਤਜ਼ਾਮ ਕਰ ਸਕਦੇ ਸੀ ਆਪਦੇ ਜਵਾਕ ਨੂੰ ਬਾਹਰ ਭੇਜਣ ਵਾਸਤੇ। ਮਾੜਾ ਅਸੀਂ ਇਹ ਕਰਤਾ ਵੀ ਪਿਛਲਿਆਂ ਤੋਂ ਤਾਂ ਮੈਨੂੰ ਲੱਗਦਾ 15 ਸਾਲਾਂ 'ਚ 40,000 ਨੌਕਰੀ ਨਹੀਂ ਦਿੱਤੀ ਗਈ ਹੋਣੀ, ਤੇ ਮਾੜਾ ਅਸੀਂ ਇਹ ਕਰਤਾ ਵੀ ਅਸੀਂ 1.5 ਸਾਲ 'ਚ, ਮੈਂ ਤਾਂ ਦੋ ਵੀ ਨਹੀਂ ਆਖਦਾ ਕਿਉਂਕਿ 5-6 ਮਹੀਨੇ ਤਾਂ ਵੈਸੇ ਸਮਝਣ ਨੂੰ ਲੱਗ ਜਾਂਦੇ ਸਿਸਟਮ ਨੂੰ, ਵੀ ਅਸੀਂ 1.5 ਸਾਲ 'ਚ 43,000 ਨੌਕਰੀ ਦਿੱਤੀ। ਆਹ ਸਾਡੇ ਤੋਂ ਮਾੜਾ ਹੋ ਗਿਆ। ਇਸ ਕਰਕੇ ਉਹ ਆਖੀ ਜਾਂਦੇ ਵੀ ਭਗਵੰਤ ਮਾਨ ਨੂੰ ਵੋਟ ਨਾ ਪਾਓ। ਅਸੀਂ ਮਾੜੇ ਆਹ ਕੰਮ ਕਰਤੇ ਵੀ 2015 ਜਦੋਂ ਸਰਕਾਰ ਬਣੀ ਦਿੱਲੀ 'ਚ ਅਰਵਿੰਦ ਕੇਜਰੀਵਾਲ ਦੀ, 2015 'ਚ ਉਹਨਾਂ ਨੇ ਬਿਜਲੀ ਫ੍ਰੀ ਕਰ ਦਿੱਤੀ। ਹੁਣ ਸੁੱਖ ਵਿਲਾਸ ਆ, ਉਦੋਂ ਉਦਾਹਰਨ ਦੇ ਤੌਰ ਤੇ, ਵੈਸੇ ਤਾਂ ਹੋਰ ਵੀ ਬੜੇ ਵੱਡੇ ਹੋਟਲ ਆ, ਚਲੇ ਇਹਨਾਂ ਦਾ ਆਪਦਾ 5-500, 6-600 ਰੁਪਏ ਦਾ ਸਮੋਸਾ ਹੈ। ਹੁਣ ਜਿਨ੍ਹਾਂ ਦਾ ਇੱਕ ਸਮੋਸਾ 5-500, 6-600 ਦਾ ਵਿਕਦਾ ਸੀ, ਸਰਕਾਰੀ ਬੱਸਾਂ ਬੰਦ ਸੀ ਤੇ ਸਾਰੇ ਟਾਈਮ ਆਰਬਿਟ ਬੱਸਾਂ ਨੂੰ ਸੀ ਉਹ ਲਾ ਏਅਰਪੋਰਟ ਤੱਕ। ਉਹਨਾਂ ਵਾਸਤੇ ਤਾਂ ਕੋਈ ਵੱਡੀ ਗੱਲ ਨਹੀਂ ਸੀ ਜੇ ਕਿਸੇ ਇੱਕ ਪਰਿਵਾਰ ਦਾ 25-30 ਹਜ਼ਾਰ ਰੁਪਏ ਦਾ ਬਿੱਲ ਮਾਫ ਹੋ ਜਾਏ। ਪਰ ਇਹਨਾਂ ਕੋਲੇ 7 ਸਾਲ ਸੀਗੇ, 2 ਸਾਲ ਕੈਪਟਨ ਦੇ ਤੇ ਗਾਂਹ 5 ਸਾਲ ਇਹਦੇ, 2 ਸੁਖਬੀਰ ਦੇ ਤੇ 5 ਕੈਪਟਨ ਦੇ। 7 ਸਾਲਾਂ 'ਚ ਇਹ ਇੱਕ ਟੀਮ ਹੀ ਭੇਜ ਦਿੰਦੇ ਦਿੱਲੀ ਵੀ ਉਹ ਦੇਖ ਤਾਂ ਲੱਗੇ ਵੀ ਅਰਵਿੰਦ ਕੇਜਰੀਵਾਲ, ਉਹਦੇ ਕੋਲ ਕੋਈ ਡੈਮ ਨਹੀਂ, ਉਹਦੇ ਕੋਲ ਕੋਈ ਨਦੀ ਨਹੀਂ, ਉਹਦੇ ਕੋਲ ਕੋਈ ਤਲਾਅ ਨਹੀਂ, ਉਹਦੇ ਕੋਲ ਕੋਈ ਕੋਲੇ ਦੀ ਖਾਨ ਨਹੀਂ, ਵੀ ਉਹ ਕਿਵੇਂ ਬਿਜਲੀ ਫ੍ਰੀ ਦੇਈ ਜਾਂਦਾ ਹੈ। ਹਾਲਾਂਕਿ ਫ੍ਰੀ ਚੀਜ਼ਾਂ ਦੇ ਕੇ ਵੋਟਾਂ ਲੈਣ ਦਾ ਕਿ ਮੈਂ ਬਾਹਲਾ ਹੱਕਦਾਰ ਨਹੀਂ, ਪਰ ਦੇਖ ਤਾਂ ਲੈਂਦੇ ਯਾਰ, ਕਰੀ ਕਿਵੇਂ ਜਾਂਦਾ। ਦੇਖਿਆ ਤਾਂ ਨਹੀਂ, ਕਿਉਂਕਿ ਆਪਦੇ ਢਿੱਡ ਰੱਜ ਜਾਂਦੇ ਤਾਂ ਇਹਨਾਂ ਦਾ ਕਿਸੇ ਹੋਰ ਪਾਸੇ ਨਾਲ ਧਿਆਨ ਹੁੰਦਾ। ਸਿਆਸਤ ਬਦਨਾਮ ਹੀ ਇਹਨਾਂ ਨੇ ਇੰਨੀ ਕਰ ਰੱਖੀ ਸੀਗੀ ਵੀ ਜਿਹੜਾ ਬਣ ਜਾਂਦਾ ਸੀ ਉਹਦਾ ਖਾਣ ਵਾਲੇ ਪਾਸੇ ਮੂੰਹ ਹੋ ਜਾਂਦਾ ਸੀ, ਜਿਹੜਾ ਬਣ ਜਾਂਦਾ ਸੀ ਸੱਚੀ ਖਾਣ ਵਾਲੇ ਪਾਸੇ ਮੂੰਹ ਹੋ ਜਾਂਦਾ ਸੀ। ਆਹ ਤੁਹਾਡੇ ਸਾਹਮਣੇ ਇਕੱਠ 'ਚ ਬੈਠੇ ਆ, ਮੰਤਰੀ ਦੇ ਮਾਮਾ ਜੀ ਬੈਠੇ ਆ ਇੱਥੇ। ਕੋਈ ਕਹਿ ਦੂਗਾ ਜੇ ਕੋਈ ਦੱਸੂਗਾ ਨਹੀਂ ਵੀ ਹਾਂ ਯਾਰ, ਇਹ ਕੈਬਨਿਟ ਮੰਤਰੀ ਦਾ ਮਾਮਾ ਬੈਠਾ। ਕੱਲ ਅਸੀਂ ਇਕੱਠ 'ਚ ਗਏ ਪਰਸੋਂ mansa ਵਾਲੇ ਪਾਸੇ ਪਿੰਡਾਂ 'ਚ, ਸੀਐਮ ਸਾਹਿਬ ਦੇ ਬੜੇ ਕਲੋਜ਼ ਰਿਸ਼ਤੇਦਾਰ ਸੀਗੇ ਬਜ਼ੁਰਗ, ਉਹ ਵੀ ਇਹੀ ਪਾਸੇ ਬੈਠੇ ਸੀਗੇ, ਕੋਈ ਕਹਿ ਨਹੀਂ ਸਕਦਾ ਸੀਗਾ। ਕੱਲ ਮੈਂ ਮੌੜ ਸੀਗਾ, ਉੱਥੇ ਮੈਨੂੰ ਐਮਐਲਏ ਸਾਹਿਬ ਬਾਈ ਬਲਕਾਰ ਸਿੱਧੂ, ਉਹਨਾਂ ਦੇ ਭੂਆ ਜੀ ਦਾ ਬੇਟਾ ਮਿਲਿਆ, ਇਹ ਇਕੱਠ 'ਚ ਬੈਠਾ। ਇਹ ਗੱਲਾਂ, ਆਹ ਗੱਲਾਂ ਕਰਦੇ ਨੇ ਆਪਾਂ ਤਾਂ ਆਪਾਂ ਇਹਨਾਂ ਨੂੰ ਮਾੜੇ ਲੱਗਦੇ ਹਾਂ।